ਪੰਜਾਬ ਦੇ ਇਸ ਵਿਰਾਸਤੀ ਰੁੱਖ ਤੋਂ ਨਿਕਲਦਾ ਹੈ ਸ਼ਿਲਾਜੀਤ ਤੋਂ ਵੀ ਗੁਣਕਾਰੀ ਪਦਾਰਥ। ਤੇ ਆਓ ਅਸੀਂ ਦੇਖਦੇ ਹਾਂ ਉਹ ਕਿਹੜਾ ਗੁਣਕਾਰੀ ਪਦਾਰਥ ਆ ਤੇ ਕਿਹੜਾ ਉਹ ਰੁੱਖ ਆ ਜਿਸ ਤੋਂ ਇਹ ਗੁਣਕਾਰੀ ਪਦਾਰਥ ਨਿਕਲਦਾ ਆ। ਇਹ ਤੁਹਾਡੀਆਂ ਦਰਦਾਂ ਨੂੰ ਘੱਟ ਕਰਦਾ, ਪਿੱਠ ਦੀ ਦਰਦ, ਜੋੜਾਂ ਦੀ ਜਿਹੜੀ ਵੀ ਕੋਈ ਵੀ ਦਰਦ ਆ ਸਰੀਰ ਦੀ। ਇਹਦੇ ਬਾਰੇ ਅਸੀਂ ਵੈਦ ਰਣਜੋਤ ਸਿੰਘ ਉਹਨਾਂ ਕੋਲ ਡਿਟੇਲ ਵਿੱਚ ਜਾਣਾਂਗੇ। ਇਹ ਕਾਲਾ ਸੋਨਾ ਤੁਸੀਂ ਅੱਜ ਤੱਕ ਨਹੀਂ ਦੇਖਿਆ ਹੋਣਾ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੱਜ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਉਸ ਕਾਲੇ ਸੋਨੇ ਨੂੰ ਅਫੀਮ ਨਾ ਸਮਝ ਲੈਣਾ। Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਸਭ ਤੋਂ ਛੋਟੀ ਉਮਰ ਦੇ ਵੈਦ ਵੈਦ ਰਣਜੋਤ ਸਿੰਘ ਹੁਣਾਂ ਦੇ ਨਾਲ ਅੱਜ ਖੜਾ ਹਾਂ ਮੈਂ। ਪੰਜਾਬ ਦਾ ਇੱਕ ਨੇਟਿਵ ਦਰਖਤ ਆ ਜਿਸ ਵਿੱਚੋਂ ਨਿਕਲਦਾ ਆ ਕਾਲਾ ਸੋਨਾ, ਤੇ ਉਸ ਕਾਲੇ ਸੋਨੇ ਨੂੰ ਅਸੀਂ ਥੋੜਾ ਜਿਹਾ ਚੱਕ ਕੇ ਦੇਖ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਅਫੀਮ ਨਾ ਸਮਝਿਓ, ਕਾਲਾ ਸੋਨਾ ਹੈ ਇਹ।
ਨਹੀਂ ਆਓ, ਲਓ ਜੀ, ਬਸ ਚੂਸਣਾ ਇਹਨੂੰ ਟੌਫੀ ਵਾਂਗੂ,
ਤੇ ਭਾਜੀ ਕੋਈ ਟੇਸਟ ਨਹੀਂ,
ਕੋਈ ਕੌੜਾ ਨਹੀਂ ਹੈਗਾ, ਟੇਸਟੀ ਯਾਨੀ ਕਿ ਪਾਣੀ ਵਾਂਗੂ ਆ,
ਕੋਈ ਟੇਸਟ ਨਹੀਂ ਹੈਗਾ ਤੇ ਸਿੰਪਲ, ਮਤਲਬ ਕਿ ਜਿੱਦਾਂ ਹਾਂ ਜੈਲੀ ਜੈਲੀ ਉਹ ਜਿੱਦਾਂ ਜੈਲੀ ਬਿਨਾਂ ਮਿੱਠੇ ਤੋਂ ਆ।
ਜੈਲੀ ਨਹੀਂ ਹੁੰਦੀ। ਹੂੰ ਹੂੰ
ਇਹ ਤੁਹਾਡੀਆਂ ਦਰਦਾਂ ਨੂੰ ਘੱਟ ਕਰਦਾ, ਪਿੱਠ ਦੀ ਦਰਦ, ਜੋੜਾਂ ਦੀ ਜਿਹੜੀ ਵੀ ਕੋਈ ਵੀ ਦਰਦ ਆ ਸਰੀਰ ਦੀ। ਇਹਦੇ ਬਾਰੇ ਅਸੀਂ ਵੈਦ ਰਣਜੋਤ ਸਿੰਘ ਉਹਨਾਂ ਕੋਲ ਡਿਟੇਲ ਵਿੱਚ ਜਾਣਾਂਗੇ। ਤੇ ਜਿਹੜਾ ਦਰਖਤ ਆ, ਕਿਹੜਾ ਪੇੜ ਆ, ਕਿਹੜਾ ਦਰਖਤ ਆ ਪੰਜਾਬ ਦਾ ਨੇਟਿਵ ਜਿਹਦੇ ਵਿੱਚੋਂ ਇਹ ਕਾਲਾ ਸੋਨਾ ਨਿਕਲਦਾ ਆ। ਤੇ ਬਣੇ ਰਹੋ ਮੇਰੇ ਨਾਲ, ਤੁਹਾਨੂੰ ਅੱਗੇ ਵੀਡੀਓ ਵਿੱਚ ਸਾਰੀ ਡਿਟੇਲ ਦੱਸਦੇ ਇਸ ਕਾਲੇ ਸੋਨੇ ਬਾਰੇ।
ਮੈਂ ਕਿਹਾ ਭਾਜੀ ਇਹਦੇ 'ਚ ਤਾਕਤ ਬਹੁਤ ਬੰਦੇ ਨੂੰ ਦਿੰਦਾ ਇਹ, ਵਾਤ ਨੂੰ ਖਤਮ ਕਰਦਾ।
ਤੇ ਜੀ ਮੈਂ ਵੈਦ ਰਣਜੋਤ ਸਿੰਘ ਉਹਨਾਂ ਨਾਲ ਰਸਤੇ ਵਿੱਚ ਜਾ ਰਿਹਾ ਸੀ ਤੇ ਵੈਦ ਰਣਜੋਤ ਸਿੰਘ ਉਹਨਾਂ ਦੀ ਨਜ਼ਰ ਪੰਜਾਬ ਦੇ ਉਸ ਨੇਟਿਵ ਦਰਖਤ ਤੇ ਪਈ। ਉਹਨਾਂ ਨੇ ਮੈਨੂੰ ਰੋਕਿਆ ਕਿ ਉਹਨਾਂ ਨੇ ਦੱਸਿਆ ਮੈਨੂੰ ਕਿ ਇਸ ਦਰਖਤ ਵਿੱਚੋਂ ਨਿਕਲਦਾ ਆ ਕਾਲਾ ਸੋਨਾ। ਹੁਣ ਤੁਸੀਂ ਉਸ ਕਾਲੇ ਸੋਨੇ ਨੂੰ ਅਫੀਮ ਨਾ ਸਮਝ ਲੈਣਾ। ਤੇ ਅਸੀਂ ਜਾਣਦੇ ਹਾਂ ਵੈਦ ਰਣਜੋਤ ਸਿੰਘ ਉਹਨਾਂ ਕੋਲੋਂ ਕਿ ਉਹ ਕਾਲਾ ਸੋਨਾ ਕਿਹੜੇ ਦਰਖਤ ਤੋਂ ਮਿਲਦਾ, ਉਹਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ ਤੇ ਕੀ ਪ੍ਰੀਕਾਸ਼ਨ ਰੱਖਣੀ ਉਹਨੂੰ ਯੂਜ਼ ਕਰਦੇ ਹੋਏ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਹੁਣ ਦੱਸੋ ਮੈਨੂੰ ਥੋੜਾ ਜਿਹਾ ਇਹਦੇ ਬਾਰੇ, ਪੁਆਇੰਟ ਵਾਈਜ਼ ਪੁਆਇੰਟ ਆਪਾਂ ਗੱਲ ਕਰਦੇ ਹਾਂ ਸੋ that ਮੇਰੇ ਦਰਸ਼ਕਾਂ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਪਤਾ ਲੱਗੇ।
ਹਾਂਜੀ।
ਕਾਲਾ ਸੋਨਾ ਇਹ ਕਿਹੜਾ ਦਰਖਤ ਆ, ਕਿੱਥੋਂ ਨਿਕਲਦਾ ਹੈ ਕਾਲਾ ਸੋਨਾ ਤੇ ਲੋਕ ਕਿੱਥੋਂ ਲੈ ਸਕਦੇ ਆ, ਤੇ ਵਾਕਈ ਇਹ ਸੋਨਾ ਆ?
ਹੂੰ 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 ਭਾਜੀ ਵਾਕਈ ਇਹ ਸੋਨੇ ਤੋਲੀ ਆ, ਮਤਲਬ ਕਿ ਅੰਮ੍ਰਿਤ ਕਹਿ ਲਓ, ਸੋਨਾ ਕਹਿ ਲਓ, ਕਾਲਾ ਸੋਨਾ ਕਹਿ ਲਓ।
ਅੱਛਾ ਜੀ, ਅੱਛਾ ਜੀ, ਠੀਕ ਆ।
ਤੇ ਉੱਦਾਂ ਇਹ ਭਾਜੀ ਜਿਹੜਾ ਨੇਟਿਵ ਦੀ ਤੁਸੀਂ ਗੱਲ ਕੀਤੀ ਹੈ, ਇਹ ਦਰਖਤ ਆ ਭਾਜੀ ਸੁਹਾਂਜਣਾ, ਪੰਜਾਬ ਦਾ।
ਅੱਛਾ ਜੀ, ਲਾਗੇ ਖੜੇ ਆਪਾਂ ਇਹਦੇ, ਦੇਖੋ ਆਹ ਦੇਖੋ।
ਹਾਂ, ਸੁਹਾਂਜਣਾ।
ਹਾਂਜੀ ਜੀ,
ਤੇ ਇਹਦੇ ਵਿੱਚੋਂ ਭਾਜੀ ਜਿਹੜਾ ਗੂੰਦ ਨਿਕਲਦਾ, ਜਿਹਨੂੰ ਮੋਰਿੰਗਾ ਗਮ ਕਹਿੰਦੇ ਆ, ਤੇ ਸੁਹਾਂਜਣੇ ਦਾ ਗੂੰਦ, ਉਹਨੂੰ ਅਸੀਂ ਮਤਲਬ ਕਿ ਇੱਕ ਨਾਂ ਦਿੱਤਾ ਕਾਲਾ ਸੋਨਾ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ,
ਤੇ ਉਹ ਕਾਲੇ ਰੰਗ ਦਾ ਹੁੰਦਾ, ਬਲੈਕ ਕਲਰ ਦਾ, ਤੇ ਇਹਦਾ ਤਾਂ ਕਰਕੇ ਅਸੀਂ ਇਹਨੂੰ ਕਾਲਾ ਸੋਨਾ ਕਹਿੰਦੇ ਆ।
ਹੂੰ ਠੀਕ ਆ, ਠੀਕ ਆ, ਠੀਕ ਆ। ਦੇਖੋ ਬਹੁਤ ਇੱਕ ਗੁਣਕਾਰੀ ਚੀਜ਼ ਆ, ਤੁਹਾਨੂੰ ਦੱਸਣਗੇ ਵੀ ਵੈਦ ਰਣਜੋਤ ਸਿੰਘ। ਪਰ ਇਹ ਗੂੰਦ ਆ ਜਿਹੜਾ ਮੋਰਿੰਗਾ ਗਮ, ਮੋਰਿੰਗਾ ਤਾਂ ਚਲੋ ਇਹਦਾ ਇੰਗਲਿਸ਼ ਦਾ ਨਾਮ ਆ, ਪੰਜਾਬੀ ਚ ਸੁਹਾਂਜਣਾ ਕਹਿੰਦੇ ਇਸ ਨੂੰ।
ਹਾਂਜੀ, ਸੁਹਾਂਜਣੇ ਦਾ ਗੂੰਦ।
ਤੇ ਅਸੀਂ ਕੁਝ ਕੁ ਵੀਡੀਓ ਪਹਿਲਾਂ ਵੀ ਪਾਈਆਂ ਹੋਈਆਂ ਆ, ਪਰ ਉਹਦੇ ਵਿੱਚ ਕਾਲੇ ਸੋਨੇ ਬਾਰੇ ਨਹੀਂ ਦੱਸਿਆ ਗਿਆ ਤੁਹਾਨੂੰ, ਤੇ ਜਿਹੜਾ ਕਾਲਾ ਸੋਨਾ ਜਿਹਦੀ ਗੱਲ ਕਰ ਰਹੇ ਆ ਉਹ ਇਹਦੇ ਵਿੱਚੋਂ ਹੀ ਨਿਕਲਦਾ ਆ, ਇਹਦੇ ਵਿੱਚ ਹੀ ਲੁਕਿਆ ਹੋਇਆ, ਬਸ ਅੱਖ ਚਾਹੀਦੀ ਆ, ਅੱਖ ਚਾਹੀਦੀ ਆ ਉਹਨੂੰ ਕਾਲੇ ਸੋਨੇ ਨੂੰ ਦੇਖਣ ਵਾਲੀ, ਤੇ ਉਹ ਤੁਹਾਨੂੰ ਅਸੀਂ ਅੱਜ ਦਿਖਾਵਾਂਗੇ।
ਹੂੰ ਇਹਦੇ ਵਿੱਚੋਂ ਹੀ। ਹਾਂਜੀ ਹਾਂਜੀ ਹਾਂਜੀ। ਹੂੰ
ਉਹ ਅੱਖਾਂ ਹੈਗੀਆਂ ਵੈਦ ਰਣਜੋਤ ਸਿੰਘ ਹੁਣਾਂ ਦੀਆਂ, ਤੇ ਉਹਨਾਂ ਅੱਖਾਂ ਦੇ ਵਿੱਚੋਂ ਦੀ ਤੁਹਾਨੂੰ ਦਿਖਾਵਾਂਗੇ ਕਿ ਕਾਲਾ ਸੋਨਾ ਕਿਹੜਾ ਇਹ।
ਨਹੀਂ ਨਹੀਂ, ਹਾਂਜੀ। ਬਾਕੀ
ਤੇ ਭਾਜੀ ਇਸ ਕਾਲੇ ਸੋਨੇ ਦਾ ਬਾਜ਼ਾਰ ਦੇ ਵਿੱਚ ਰੇਟ ਕੀ ਹੈ, ਪਹਿਲਾਂ ਤਾਂ ਇਹ ਦੱਸੋ ਮੈਨੂੰ।
ਭਾਜੀ ਜੇ ਇਹਦਾ ਨੈੱਟ ਤੋਂ ਮੰਨ ਲਓ ਅਸੀਂ ਚੈੱਕ ਕਰਦੇ ਹਾਂ ਤੇ Amazon ਤੇ ਜਾਂ ਕਿਸੇ ਹੋਰ ਵੈਬਸਾਈਟ ਤੇ ਅਸੀਂ ਜਦੋਂ ਦੇਖਦੇ ਆ ਤਾਂ ਇਹਦਾ ਤਿੰਨ ਸੌ ਤੋਂ ਲੈ ਕੇ ਹਜ਼ਾਰ ਤੱਕ ਦਾ ਮਤਲਬ ਕਿ ਰੇਟ ਹੈਗਾ ਸੌ ਗ੍ਰਾਮ ਦਾ, ਅਲੱਗ-ਅਲੱਗ ਕੰਪਨੀਆਂ ਦਾ ਆ।
ਹਾਂਜੀ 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 ਵੱਖ ਵੱਖ ਕੰਪਨੀਆਂ ਦਾ ਰੇਟ ਹੋਣਾ ਇਹ। ਠੀਕ ਆ,
ਉਹਦੇ ਵਿੱਚ ਇਹ ਹੋ ਜਾਂਦਾ ਕਿ ਕਈ ਵਿੱਚ ਪੂਰੀ ਤਰ੍ਹਾਂ ਸਾਫ਼ ਹੁੰਦਾ ਆ, ਵਿੱਚ ਸੱਕ ਜਾਂ ਮਿੱਟੀ ਨਹੀਂ ਹੁੰਦੀ, ਉਹਦਾ ਫਿਰ ਰੇਟ ਉਹ ਥੋੜ੍ਹਾ ਜਿਹਾ ਸਾਫ਼ ਚੁਣ ਚੁਣ ਕੇ ਕੱਢਿਆ ਹੁੰਦਾ, ਉਹਦਾ ਜ਼ਿਆਦਾ ਹੁੰਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹੋ ਸਕਦਾ ਕਈਆਂ ਦਾ ਵਿੱਚ ਮਿੱਟੀ ਮੁੱਟੀ ਹੋਵੇ।
ਠੀਕ ਆ।
ਇੱਦਾਂ ਮਤਲਬ ਤਿੰਨ ਸੌ ਤੋਂ ਹਜ਼ਾਰ ਦੇ ਵਿੱਚ ਵਿੱਚ ਹੈਗਾ ਸੌ ਗ੍ਰਾਮ ਦਾ।
ਸੌ ਗ੍ਰਾਮ ਦਾ ਰੇਟ ਤਿੰਨ ਸੌ ਤੋਂ ਲੈ ਕੇ ਹਜ਼ਾਰ ਤੱਕ ਆ, ਵੱਖਰੀ ਵੱਖਰੀ ਕੰਪਨੀਆਂ ਦਾ।
ਕਾਫੀ ਮਤਲਬ ਕੋਸਟਲੀ ਆ।
ਕੋਸਟਲੀ, ਉਹੀ ਮੈਂ ਕਿਹਾ ਨਾ।
ਹਾਂ, ਸੌ ਗ੍ਰਾਮ ਕੁਛ ਵੀ ਨਹੀਂ ਹੁੰਦਾ, ਇੰਨਾ ਕੁ ਹੁੰਦਾ।
ਹੂੰ ਹਾਂ, ਤੇ ਇਹੀ ਮੈਂ ਗੱਲ ਕਰ ਰਿਹਾ ਸੀ ਤੁਹਾਨੂੰ ਕਿ ਮਹਿੰਗਾ ਬੜਾ, ਇਸੇ ਕਰਕੇ ਇਹਨੂੰ ਕਾਲਾ ਸੋਨਾ ਤੁਸੀਂ ਕਿਹਾ ਇਹਨੂੰ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਇਹ ਦੱਸੋ ਹੁਣ ਜਿਹੜਾ ਇਹ ਕਾਲਾ ਸੋਨਾ ਆ ਕਿਸ ਕੰਮ ਆਉਂਦਾ?
ਹੂੰ ਇਹ ਭਾਜੀ ਵਾਤ ਤੇ ਤਾਂ ਇਹ ਕੰਮ ਕਰਦਾ ਹੀ ਆ ਬਹੁਤ ਵਧੀਆ ਤਰੀਕੇ ਨਾਲ, ਸੌਂ ਜਾਣਾ ਪੂਰਾ ਹੀ।
ਠੀਕ ਆ ਜੀ, ਠੀਕ ਆ,
ਤੇ ਉਹ ਫਿਰ ਇਹ ਜਿਹੜਾ ਕਟੀ ਸ਼ੂਲ ਜਿਹਨੂੰ ਕਹਿ ਦਿੰਦੇ ਆ, ਲੱਕ ਦੀ ਦਰਦ, ਕਮਰ ਦਰਦ, ਕਮਰ ਦਰਦ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ।
ਅੱਛਾ ਜੀ,
ਜੋ ਲੋਕਾਂ ਨੇ ਪ੍ਰਯੋਗ ਕੀਤੇ ਆ, ਰਿਵਿਊ ਆਉਂਦੇ ਆ, ਜਾਂ ਕਈਆਂ ਦੀ ਮੈਂ ਕਈਆਂ ਦੀ ਸਟੋਰੀ ਵੀ ਸੁਣੀ ਸੀਗੀ, ਤੇ ਉਹ ਜੈਨੂਇਨ ਬੰਦੇ ਆ, ਮਤਲਬ ਬਿਲਕੁਲ ਆਰਗੈਨਿਕ ਖੇਤੀ ਕਰਦੇ ਆ।
ਠੀਕ ਆ ਜੀ, ਅੱਛਾ ਜੀ, ਠੀਕ ਹੈ,
ਉਹਨਾਂ ਤੋਂ ਕੋਈ ਮਤਲਬ ਬੰਦਾ ਲੈ ਕੇ ਗਿਆ ਸੀ ਗੂੰਦ, ਉੱਥੇ ਉਹਨਾਂ ਨੇ ਬੂਟੇ ਲਾਏ ਆ, ਉਹ ਪੱਤਿਆਂ ਦਾ ਪਾਊਡਰ ਬਣਾਉਂਦੇ ਆ।
ਠੀਕ ਹੈ ਜੀ, ਅੱਛਾ, ਓਕੇ, ਠੀਕ ਆ,
ਉਹਨਾਂ ਨੂੰ ਕਿਸੇ ਵੈਦ ਨੇ ਦੱਸਿਆ ਵੀ ਤੁਹਾਡੇ, ਉਹਨਾਂ ਨੇ ਦਸ ਪੰਦਰਾਂ ਸਾਲ ਤੋਂ ਦਰਦ ਨਹੀਂ ਲੱਕ 'ਚੋਂ ਹਟਦੀ, ਲਗਾਤਾਰ ਹੀ ਹੁੰਦੀ ਰਹਿਣੀ।
ਠੀਕ ਆ, ਹੂੰ ਹੂੰ ਹੂੰ
ਫਿਰ ਉਹ ਫਿਰ ਉੱਥੇ ਗਿਆ ਤਾਂ ਉਹਨਾਂ ਨੇ ਉਹ ਜਿਹੜਾ ਗੂੰਦ ਆ ਫਿਰ ਵੱਡੀ ਇਲਾਇਚੀ ਦੇ ਮਤਲਬ ਟੁਕੜੇ ਦੇ ਬਰਾਬਰ ਉਹ ਚੂਸਦੇ ਸੀਗੇ ਉਹ ਡੇਲੀ, ਤਾਂ ਦਸ ਪੰਦਰਾਂ ਵੀਹ ਮਿੰਟ ਬਾਅਦ ਕੋਸਾ ਜਿਹਾ ਪਾਣੀ ਪੀ ਲੈਣਾ ਉੱਪਰੋਂ ਕੱਪ ਇੱਕ।
ਠੀਕ ਆ, ਠੀਕ ਆ, ਠੀਕ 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 ਠੀਕ,
ਤੇ ਉਹਨਾਂ ਨੇ ਉਹ ਮਤਲਬ ਪੰਜ ਸੱਤ ਦਿਨ ਕੀਤਾ ਤਾਂ ਉਹਨਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ।
ਹੂੰ ਹੂੰ
ਫਿਰ ਉਹਨਾਂ ਨੇ ਲਗਾਤਾਰ ਕੀਤਾ ਤਾਂ ਫਿਰ ਉਹਨਾਂ ਦਾ ਦਾਅਵਾ ਇਹ ਆ ਕਿ ਬਿਲਕੁਲ ਹੀ ਠੀਕ ਹੋ ਗਿਆ ਲੱਕ ਦਾ ਦਰਦ।
ਅੱਛਾ, ਹੂੰ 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 ਹੂੰ
ਤੇ ਬਾਕੀ ਜੋੜਾਂ ਦੇ ਦਰਦਾਂ ਤੇ ਵੀ ਵਧੀਆ ਕੰਮ ਕਰਦਾ, ਜੇ ਲੱਕ ਤੇ ਕਰਦਾ ਤਾਂ ਬਾਕੀ ਤੇ ਵੀ ਭਾਜੀ ਵਧੀਆ ਕਰਦਾ।
ਠੀਕ ਆ, ਹਾਂ,
ਵਾਤ ਦੇ ਕਰਕੇ ਹੁੰਦੇ ਦਰਦ, ਤੇ ਵਾਤ ਤੇ ਤਾਂ ਉੱਦਾਂ ਹੀ ਕੰਮ ਕਰਦਾ ਇਹ, ਕੰਟਰੋਲ ਕਰਦਾ ਭਾਜੀ।
ਬਿਲਕੁਲ ਬਿਲਕੁਲ, ਵਾਤ ਨੂੰ ਖਤਮ ਕਰਦਾ ਇਹ। ਠੀਕ ਆ,
ਔਰ ਨਾਲ ਨਾ ਕਈ ਗੱਲਾਂ ਭਾਜੀ ਹੋਰ ਵੀ ਹੁੰਦੀਆਂ, ਮੇਰੇ ਦਿਮਾਗ 'ਚ ਹੁਣੇ ਗੱਲ ਆਈ।
ਠੀਕ ਆ ਜੀ।
ਚੀਜ਼ਾਂ ਭਾਜੀ ਗੁਣ ਇਹਨਾਂ 'ਚ ਹੈਗੇ ਆ ਸਾਰੀਆਂ 'ਚ, ਪਰ ਸਾਨੂੰ ਪਾਥਿਆ ਪੱਥਿਆ ਦਾ ਵੀ ਖਿਆਲ ਰੱਖਣਾ ਚਾਹੀਦਾ।
ਹੂੰ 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 ਕਿਸ ਚੀਜ਼ ਦਾ?
ਪੱਥਿਆ ਪੱਥਿਆ ਜਿੱਦਾਂ ਹਿੰਦੀ 'ਚ ਕਹਿ ਦਿੰਦੇ ਇਹਦਾ ਨਾਮ ਆ, ਮਤਲਬ ਕਿ ਤੁਹਾਨੂੰ ਆਹਾਰ ਵਿਹਾਰ ਦਾ ਜਿਹੜਾ ਸਿਸਟਮ ਆ ਨਾ, ਇਹ ਨਾ ਹੋਵੇ ਕਿ ਤੁਸੀਂ ਰਾਤ ਨੂੰ ਮਟਰ ਤੇ ਪ੍ਰੋਟੀਨ ਵਾਲੀਆਂ ਚੀਜ਼ਾਂ ਲਈ ਜਾ ਰਹੇ ਆ ਬਾਰ-ਬਾਰ, ਹਨਾ, ਤੇ ਉਹਦੇ ਨਾਲ ਵਾਤ ਵਧਣੀ ਵਧਣੀ ਭਾਜੀ ਬੋਡੀ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੂੰ, ਨਹੀਂ ਉਹ ਤਾਂ ਠੀਕ ਆ। ਕੁਛ ਕੁ ਇਹਦਾ ਮਤਲਬ ਕੁਛ ਪਰਹੇਜ਼ ਵੈਸੇ ਰੱਖਣੇ ਆ, ਰਾਤ ਦੇ ਪ੍ਰੋਟੀਨ ਜਿਹੜੇ ਆ ਉਹ ਇਨਟੇਕ ਜ਼ੀਰੋ ਕਰ ਦੋ।
ਰਾਤ ਨੂੰ ਪ੍ਰੋਟੀਨ ਨਾ ਲਓ। ਹਾਂ, ਜਿਨ੍ਹਾਂ ਦੇ ਦਰਦਾਂ ਹੁੰਦੀਆਂ ਉਹ ਸਬਜ਼ੀ ਨਾਲ ਰੋਟੀ ਲੈਣ।
ਅੱਛਾ ਜੀ ਨਾ, ਠੀਕ ਆ, ਠੀਕ ਆ।
ਹਾਂ
ਤੇ ਚਲੋ ਹੁਣ ਜਿੱਦਾਂ ਤੁਸੀਂ ਦੱਸ ਰਹੇ ਸੀ ਇਹਦਾ ਗੁਣ ਸੁਹਾਂਜਣਾ ਦਾ, ਮੋਰਿੰਗਾ ਗਮ ਦਾ, ਸੁਹਾਂਜਣਾ ਦੀ ਜਿਹੜੀ ਗੂੰਦ ਨਿਕਲਦਾ ਹੈ ਤਣੇ ਦੇ ਵਿੱਚੋਂ, ਉਹਦਾ ਭਾਜੀ ਦੱਸ ਰਹੇ ਸੀ ਗੁਣ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਇਹ ਦੱਸੋ ਵੀ ਇਹ ਕਿਹਨੂੰ ਨਹੀਂ ਲੈਣਾ ਚਾਹੀਦਾ?
ਪ੍ਰੀਕਾਸ਼ਨ ਕੀ ਆ ਇਹਦੇ ਲਈ?
ਪ੍ਰੀਕਾਸ਼ਨ ਭਾਜੀ ਇਹਦਾ ਉੱਦਾਂ ਤਾਂ ਕੋਈ ਖਾਸ ਨਹੀਂ ਹੈਗਾ, ਕਿਉਂਕਿ ਇਹਨੂੰ ਅਸੀਂ ਡਾਇਰੈਕਟ ਹੀ ਯੂਜ਼ ਕਰਦੇ, ਇਹ 'ਚ ਕੋਈ ਕੈਮੀਕਲ ਤਾਂ ਹੈ ਨਹੀਂਗਾ।
ਅੱਛਾ ਜੀ, ਠੀਕ ਹੈ।
ਪਰ ਫਿਰ ਵੀ ਜੇ ਕਿਸੇ ਨੂੰ ਖਾ ਕੇ ਕੁਝ ਹੁੰਦਾ ਆ, ਮੰਨ ਲਓ ਇੰਡਾਈਜੈਸ਼ਨ ਹੁੰਦੀ ਜਾਂ ਡਕਾਰ ਆਉਂਦੇ ਆ, ਫਿਰ ਉਹਨਾਂ ਨੂੰ ਆਪਣੇ ਲੀਵਰ ਤੇ ਜਾਂ ਆਪਣੇ ਡਾਈਜੈਸ਼ਨ ਤੇ ਦੇਖਣਾ ਪੈਣਾ ਵੀ ਮੰਦ ਅਗਨੀ ਤਾਂ ਨਹੀਂ ਗੀ, ਮਤਲਬ ਅੱਗ ਤਾਂ ਨਹੀਂ ਘੱਟ ਢਿੱਡ 'ਚੋਂ, ਭੁੱਖ ਲੱਗਦੀ ਆ ਪੂਰੀ ਤਰੀਕੇ ਨਾਲ, ਉਹਨੂੰ ਉਸ ਫਿਰ ਡਾਇਗਨੋਸ ਉਹਦਾ ਅਲੱਗ ਤਰੀਕੇ ਨਾਲ ਹੋਣਾ।
ਹਾਂਜੀ। ਹੂੰ ਹੂੰ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਉੱਦਾਂ ਇਹ ਨਹੀਂ ਹੈਗਾ ਵੀ ਇਹਦਾ ਕੋਈ ਨੁਕਸਾਨ ਹੋ ਜਾਣਾ, ਇੱਦਾਂ ਦਾ ਕੁਛ ਨਹੀਂਗਾ।
ਇਹ ਲੈਣਾ ਕਿੰਨਾ ਤੇ ਕਿੰਨੇ ਦਿਨ ਲੈਣਾ?
ਇਹ ਭਾਜੀ ਲਗਾਤਾਰ ਲੈ ਸਕਦੇ ਆ ਥੋੜ੍ਹੇ ਕੁ ਦਿਨ, ਜਿੱਦਾਂ ਦਸ ਪੰਦਰਾਂ ਦਿਨ ਲੈ ਲਓ, ਤੇ ਵੱਡੀ ਇਲਾਇਚੀ ਦੇ ਟੁਕੜੇ ਜਿੰਨਾ ਮਤਲਬ ਚੂਸ ਸਕਦੇ ਇੱਕ ਦਿਨ 'ਚ।
ਠੀਕ ਆ। ਵੱਡੀ ਇਲਾਇਚੀ, ਕਾਲੀ ਇਲਾਇਚੀ ਕਿ ਜਿੱਦਾਂ ਹਰੀ ਇਲਾਇਚੀ?
ਵੱਡੀ ਇਲਾਇਚੀ ਮੋਟੀ ਨਹੀਂ, ਹਰੀ ਤਾਂ ਛੋਟੀ ਹੁੰਦੀ, ਇੱਕ ਮਸਾਲਿਆਂ 'ਚ ਵੱਡੀ ਪੈਂਦੀ ਜਿਹੜੀ ਚੌਲਾਂ 'ਚ ਹੁੰਦੀ ਆ, ਕਾਲੀ ਜਿਹੀ,
ਹਾਂਜੀ ਹਾਂਜੀ। ਅੱਛਾ ਵੱਡੀ, ਮੈਂ ਸਮਝਿਆ ਕਾਲੀ ਜਿਹੀ। ਕਾਲੀ ਇਲਾਇਚੀ ਦੇ ਜਿੰਨਾ ਲੈ ਸਕਦੇ ਉਹਨੂੰ ਦਿਨ 'ਚ ਇੱਕ ਵਾਰੀ।
ਟੁਕੜਾ ਚੂਸ ਸਕਦੇ, ਇੱਕ ਵਾਰੀ ਸਵੇਰੇ ਚੂਸ ਲਓ।
ਅੱਛਾ, ਚੂਸਣਾ ਇਹਨੂੰ ਤੇ ਪਾਣੀ ਪੀ ਲੈਣਾ ਗਰਮ।
ਹਾਂ,
ਠੀਕ ਆ। ਤੇ ਚਲੋ ਇਹ ਵੀ ਬਹੁਤ ਵਧੀਆ ਗੱਲ ਆ ਇੱਕ।
ਤਾਂ ਕਿ ਜਿਹੜਾ ਸਲਾਈਵਾ ਆ ਨਾ ਭਾਜੀ, ਇਹਦੇ ਨਾਲ ਮਿਕਸ ਹੋ ਕੇ ਜਾਵੇ।
ਹਾਂਜੀ ਹਾਂਜੀ ਜੀ,
ਜਿਹੜਾ ਮੈਂ ਥੋੜਾ ਜਿਹਾ ਇੱਥੇ ਗਲਤ ਹੋ ਸਕਦਾ ਅੱਖਰ ਬੋਲਣ ਦੇ ਵਿੱਚ, ਮੋਰਫਿਨ ਕਰਕੇ ਇੱਕ ਕੈਮੀਕਲ ਹੁੰਦਾ ਭਾਜੀ, ਹਨਾ, ਉਹਨੂੰ ਪੇਨ ਕਿਲਰ ਕਹਿੰਦੇ ਆ।
ਠੀਕ ਆ ਜੀ। ਹਾਂਜੀ, ਹੁੰਦਾ ਹੁੰਦਾ ਹੁੰਦਾ। ਜੀ ਜੀ ਜੀ।
ਪਰ ਜਿਹੜਾ ਸਲਾਈਵਾ ਭਾਜੀ, ਇਹ ਲਗਭਗ, ਮੈਂ ਥੋੜਾ ਜਿਹਾ ਅੰਕੜਾ ਗਲਤ ਹੋ ਸਕਦਾ, ਪਰ ਅਠਾਰਾਂ ਗੁਣਾ ਕਹਿੰਦੇ ਪੇਨ ਕਿਲਰ ਤੋਂ ਜ਼ਿਆਦਾ ਸਾਡੇ ਸਲਾਈਵਾ ਜਿਹੜਾ ਹੁੰਦਾ, ਇਹਦੇ ਵਿੱਚ ਮੋਰਫਿਨ ਬਣਦਾ ਭਾਜੀ।
ਹਾਂਜੀ। ਅੱਛਾ ਜੀ, ਬੱਲੇ ਬੱਲੇ।
ਹਾਂ, ਅਠਾਰਾਂ ਗੁਣਾ ਜ਼ਿਆਦਾ। ਤਾਂ ਘੁੱਟ-ਘੁੱਟ ਕਰਕੇ ਪਾਣੀ ਪੀਣ ਨੂੰ ਕਿਹਾ ਗਿਆ ਆ, ਤਾਂ ਇਹ ਕਿਹਾ ਵੀ ਬਾਰ-ਬਾਰ ਰੋਟੀ ਚਬਾਓ ਤਾਂ ਕਿ ਉਹ ਸਲਾਈਵਾ ਜ਼ਿਆਦਾ ਜਾਵੇ ਅੰਦਰ।
ਇਹ ਸਾਰਾ ਹੂੰ ਤੇ ਰਣਜੋਤ ਸਿੰਘ ਹੁਣਾਂ ਤੇ ਵੈਦ ਸਾਹਿਬ ਦੱਸ ਰਿਹਾ ਮੈਨੂੰ ਕਿ ਘੱਟੋ ਘੱਟ ਇਹ ਸੌ ਗ੍ਰਾਮ ਆ
ਠੀਕ ਹੈ, ਠੀਕ ਹੈ, ਠੀਕ ਹੈ। ਇਹ
ਤੇ
ਤੇ ਇੱਕ ਹਜ਼ਾਰ ਦਾ ਹੋਣਾ ਇਹ।
ਮਤਲਬ ਇੱਕ ਮੇਜਰ
ਮੇਜਰ ਪੁਆਇੰਟ ਆ ਸਲਾਈਵਾ ਦਾ, ਮਤਲਬ ਗੁਣ।
ਹਾਂ ਹਾਂ, ਦਰਦਾਂ ਨਹੀਂ ਹੁੰਦੀਆਂ ਫੇਰ।
ਅੱਛਾ ਅੱਛਾ। ਤੇ ਸਲਾਈਵਾ ਬਾਰੇ ਜਿਹੜੀ ਵੈਦ ਰਣਜੋਤ ਸਿੰਘ ਉਹਨਾਂ ਨੇ ਗੱਲ ਦੱਸੀ, ਇਹਦੇ ਬਾਰੇ ਜ਼ਰੂਰ ਖਿਆਲ ਕਰਿਓ। ਤੇ ਅਸੀਂ ਕਈ ਵਾਰੀ ਭਾਜੀ ਕੀ ਕਰਦੇ ਆ, ਮੈਂ ਦੇਖਿਆ ਬਹੁਤ ਲੋਕ ਕਰਦੇ ਆ, ਪਾਣੀ ਦਾ ਗਲਾਸ ਚੱਕਦੇ ਆ, ਇੱਕੋ ਡੀਕ ਦੇ ਵਿੱਚ ਪਾਣੀ ਪੀ ਲੈਂਦੇ ਆ।
ਹੂੰ, ਆਹ ਇੱਦਾਂ ਨਹੀਂ ਕਰਨਾ ਚਾਹੀਦਾ। ਹਾਂ,
ਤੇ ਜਿੱਦਾਂ ਤੁਸੀਂ ਦੱਸਿਆ ਘੁੱਟ-ਘੁੱਟ ਕਰਕੇ ਪੀਓ, ਇਦਾਂ ਹੀ ਜਹੂਰੇ ਵਾਲੇ ਬਾਬਾ ਜੀ ਆ ਪਵਨ ਕੁਮਾਰ ਗੋਸਵਾਮੀ ਜੀ, ਉਹ ਵੀ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਪਾਣੀ ਆਰਾਮ ਨਾਲ ਘੁੱਟ-ਘੁੱਟ ਕਰਕੇ ਪੀਓ, ਪੰਦਰਾਂ ਮਿੰਟ ਲਗਾਓ ਪਾਣੀ ਪੀਣ ਨੂੰ।
ਹੂੰ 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 ਹਾਂਜੀ ਹਾਂਜੀ, ਜੀ ਜੀ ਜੀ,
ਪਾਣੀ ਕਹਿੰਦੇ ਪੀਓ ਨਾ ਖਾਓ।
ਹਾਂ ਇਹ ਤਾਂ ਹੈ।
ਤੇ ਚਲੋ ਅਸੀਂ ਗੱਲ ਕਰ ਰਹੇ ਸੀ ਮੋਰਿੰਗਾ ਗਮ ਬਾਰੇ, ਸੁਹਾਂਜਣਾ ਦੇ ਗੂੰਦ ਦੀ, ਤੇ ਇਹਦੀ ਪ੍ਰੀਕਾਸ਼ਨ ਵੀ ਤੁਸੀਂ ਦੱਸਤੀ ਕੀ ਆ, ਠੀਕ ਆ, ਤੇ ਗੁਣ ਵੀ ਇਹਦਾ ਦੱਸਤਾ।
ਹੂੰ, ਹਾਂਜੀ ਹਾਂਜੀ ਹਾਂਜੀ।
ਹੋਰ ਤੁਸੀਂ ਇਹਦੇ ਬਾਰੇ ਕੁਝ ਦੱਸਣਾ ਚਾਹੋਗੇ ਤਾਂ?
ਹੋਰ ਭਾਜੀ ਇਹ ਬੂਟੇ ਵੱਧ ਤੋਂ ਵੱਧ ਜਿੱਥੇ ਤੁਹਾਨੂੰ ਲੱਗਦਾ ਉੱਥੇ ਲਾਓ, ਗੱਲਾਂ ਨਾਲ ਨਹੀਂ, ਮਤਲਬ ਰਿਐਲਿਟੀ ਦੇ ਵਿੱਚ ਦਿਲੋਂ ਮੈਂ ਅੰਦਰੋਂ ਮਤਲਬ ਆਵਾਜ਼ ਨਿਕਲਦੀ ਪਈ ਆ, ਸੱਚੀ ਸਾਨੂੰ ਲਾਉਣੇ ਚਾਹੀਦੇ ਆ।
ਜੀ ਜੀ।
ਇਹ ਨਾ ਹੋਵੇ ਵੀਡੀਓ ਦੇਖ ਕੇ ਤਾਂ ਬਸ ਐਵੇਂ ਹੀ ਉਜਾੜਨ ਨੂੰ ਤੁਰ ਪਈਏ ਬੂਟਿਆਂ ਨੂੰ, ਪਰ ਲਾਓ ਵੀ ਰਿਐਲਿਟੀ ਦੇ ਵਿੱਚ ਲਾਓ, ਔਨ ਗਰਾਊਂਡ ਤੇ।
ਹੂੰ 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 ਹਾਂ,
ਹਾਂ, ਇਹ ਕੰਮ ਕਰੋ ਜ਼ਰੂਰ।
ਮੇਰੀ ਇਸ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੇ ਕਿਸੇ ਨੇ ਸੁਹਾਂਜਣਾ ਦਾ ਬੂਟਾ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਲਾਇਆ ਤਾਂ, ਕਿਉਂਕਿ ਮੈਂ ਲਗਾਇਆ, ਛੇ ਮਹੀਨੇ ਹੋ ਗਏ ਲਗਾਏ ਨੂੰ, ਭਾਜੀ ਹੁਣਾਂ ਨੂੰ ਦਿਖਾਇਆ ਮੈਂ, ਕਾਫੀ ਵੱਡਾ ਹੋ ਗਿਆ ਆ, ਪਰ ਮੈਨੂੰ ਪਤਾ ਲੱਗਾ ਕਿ ਵੀ ਉਹ ਹਾਈਬ੍ਰਿਡ ਬੂਟਾ ਆ, ਪਰ ਗੁਣ ਹੈਗੇ ਬਹੁਤ ਉਹਦੇ ਵੀ।
ਹਾਂ ਹਾਂਜੀ ਹਾਂਜੀ ਹਾਂਜੀ, ਕਾਫੀ ਵੱਡਾ ਹੋ ਗਿਆ। ਹਾਂਜੀ। ਹੂੰ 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 ਹੂੰ
ਤੇ ਆ ਜਿਹੜਾ ਸਾਡੇ ਪਿੱਛੇ ਬੂਟਾ ਆ, ਇਹ ਹੈਗਾ ਜੀ ਇੱਥੇ ਦਾ ਨੇਟਿਵ ਪੰਜਾਬ ਦਾ ਦੇਸੀ ਬੂਟਾ ਆ, ਇਹ ਦੇਸੀ ਸੁਹਾਂਜਣਾ ਦਾ।
ਦੇਸੀ। ਹੂੰ,
ਇਹਦੇ ਗੁਣ ਵੀ ਕਾਫੀ ਜ਼ਿਆਦਾ ਹੁੰਦੇ ਆ।
ਹਾਂਜੀ ਹਾਂਜੀ।
ਤੇ ਜਿੱਦਾਂ ਗਮ ਦਾ ਜਿਹੜਾ ਇਹਦੀ ਗੂੰਦ ਆ, ਉਹਦਾ ਗੁਣ ਜਿਹੜਾ ਦੱਸ ਰਹੇ ਆ, ਕਾਲੇ ਸੋਨੇ ਦਾ ਦੱਸ ਰਹੇ ਆ ਗੁਣ, ਇਹਦਾ ਜਿਹੜਾ ਕਾਲਾ ਸੋਨਾ ਇਹ ਤੋਂ ਨਿਕਲਦਾ ਉਹਦਾ ਗੁਣ ਦੱਸ ਰਿਹਾ ਵੈਦ ਰਣਜੋਤ ਸਿੰਘ ਹੁਣੀ। ਤੇ ਇਹ ਬਹੁਤ ਵਧੀਆ ਤੁਸੀਂ ਗੱਲ ਕਹੀ ਕਿ ਬੂਟੇ ਲਗਾਓ, ਤੇ ਜਰੂਰ ਦੱਸਿਓ ਮੈਨੂੰ ਜਿਹਨੇ ਲਗਾਇਆ ਹੋਇਆ ਬੂਟਾ।
ਹਾਂਜੀ ਹਾਂਜੀ ਜੀ। ਇੱਕ ਗੱਲ ਦਾ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਭਾਜੀ, ਇਹ ਨਾ ਹੋਵੇ ਕਿ ਹੁਣ ਵੀਡੀਓ ਦੇਖ ਕੇ ਤੇ ਤੁਸੀਂ ਸਾਰੇ ਸੁਹਾਂਜਣੇ ਨੂੰ ਛਿੱਲਦੇ ਛਿੱਲਦੇ ਫਿਰੋ, ਹਨਾ, ਕਿਉਂਕਿ ਇਹ ਇੰਨਾ ਸੈਂਸਿਟਿਵ ਦਰਖਤ ਆ, ਜੇ ਤੁਸੀਂ ਇਹਨੂੰ ਛਿੱਲ ਦਿੰਦੇ ਜਾਂ ਕੁਝ ਕਰਦੇ ਆ ਨਾ, ਇਹ ਭਾਜੀ ਬਾਕੀ ਦਰਖਤਾਂ ਵਾਂਗੂ ਇੰਨੀ ਛੇਤੀ ਨਹੀਂ, ਫੰਗਸ ਲੱਗ ਜਾਂਦੀ, ਇਹ ਖਰਾਬ ਹੋ ਜਾਂਦਾ ਬੂਟਾ।
ਹਾਂਜੀ ਹਾਂਜੀ, ਹਾਂ, ਰਾਈਟ ਰਾਈਟ ਰਾਈਟ, ਹੂੰ ਜੀ। ਇਹਦੇ ਬਾਰੇ ਭਾਜੀ ਆਪਾਂ ਸਿਰਫ ਸੁਹਾਂਜਣਾ ਹੀ ਨਹੀਂ ਆਪਾਂ ਗੱਲ ਕਰਦੇ ਅਸੀਂ, ਹਾਂ ਅਸੀਂ ਇੱਕ ਅਰਜਨ ਦੇ ਦਰਖਤ ਬਾਰੇ ਗੱਲ ਦੱਸੀ ਸੀ ਤੁਹਾਨੂੰ।
ਹਾਂਜੀ, ਸਾਰੇ ਹੀ ਉੱਦਾਂ ਤਾਂ ਖਰਾਬ ਹੋ ਜਾਂਦੇ ਆ। ਹਾਂ ਹਾਂਜੀ।
ਰਸਤੇ ਵਿੱਚ ਜਾਂਦੇ ਹੋਏ ਸਾਨੂੰ ਤਿੰਨ ਚਾਰ ਅਰਜਨ ਦੇ ਪੇੜ ਦਿਖੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਛਿੱਲਿਆ ਗਿਆ ਸੀ ਕਿ ਭਾਜੀ ਕਹਿ ਰਹੇ ਸੀ ਕਿ ਵੀ ਇਹਦਾ ਇਹਨਾਂ ਦਾ ਕੰਮ ਹੋ ਜਾਣਾ ਹੈ, ਖਰਾਬ ਹੋ ਜਾਣੇ ਇਹ ਬਰਸਾਤਾਂ 'ਚ।
ਹੂੰ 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 ਮਤਲਬ ਹਾਂ, ਹਾਂਜੀ ਹਾਂਜੀ। ਬਰਸਾਤਾਂ 'ਚ ਵੀ ਤਾਂ ਹੁਣ ਠੰਡ 'ਚ ਵੀ ਖਰਾਬ ਹੋਣੇ ਆ, ਉਹ ਫੰਗਸ ਲੱਗਦੀ ਮੇਨ ਇਹਨਾਂ ਨੂੰ,
ਹਾਂ, ਸਾਡੇ ਪੰਜਾਬ ਦੇ ਵਿੱਚ ਜਾਂ ਤੁਸੀਂ ਕਹਿ ਲਓ ਲੋਕਾਂ ਨੂੰ ਜਦੋਂ ਇਹਨਾਂ ਦੇ ਗੁਣ ਪਤਾ ਲੱਗਦੇ ਆ ਤਾਂ ਉਹ ਦਰਖਤ ਹੀ ਬਰਬਾਦ ਹੋ ਜਾਂਦੇ ਆ।
ਉਹ ਦਿਵਾਲੇ ਹੋ ਜਾਂਦੇ ਨਾ ਉਹਦੇ ਫੇ ਕੋ ਮਤਲਬ ਲੱਕ ਬੰਨ ਕੇ ਹੀ ਕਹਿ ਦੋ ਉਹਦੇ ਪਿੱਛੇ ਪੈ ਜਾਂਦੇ ਫੇ ਫੇ ਇਦਾਂ ਨਹੀਂ ਕਰਨਾ ਚਾਹੀਦਾ, ਲਾਉਣੇ ਵੀ ਚਾਹੀਦੇ ਆ।
ਹਾਂ ਹੂੰ ਹਾਂ ਬਿਲਕੁਲ। ਤੇ ਭਾਜੀ ਇਹ ਗੱਲ ਦੱਸੋ, ਇਹਦਾ ਜਿਹੜਾ ਗੂੰਦ ਨਿਕਲਦਾ ਆ ਉਹ ਟੱਕ ਮਾਰ ਕੇ ਨਿਕਲਦਾ ਕਿ ਵੈਸੇ ਹੀ ਨੈਚੁਰਲੀ ਨਿਕਲਦਾ ਆ?
ਹਾਂਜੀ ਹਾਂਜੀ। ਇਹ ਤਾਂ ਨੈਚੁਰਲੀ ਹੁਣ ਨਿਕਲਿਆ ਕਿਉਂਕਿ ਉਹ ਛਿੱਲ ਹੋ ਗਿਆ ਸਾਰਾ ਹੀ, ਪਰ ਇਹਦਾ ਉੱਦਾਂ ਸੁੰਬਾ ਮਾਰ ਕੇ ਕੱਢਦੇ ਆ।
ਅੱਛਾ ਠੀਕ ਆ, ਅੱਛਾ ਅੱਛਾ ਠੀਕ ਆ।
ਇਹ ਅੱਗੇ ਪੁਰਾਣੇ ਬਜ਼ੁਰਗਾਂ ਨੂੰ ਇਹ ਗੱਲ ਬੜੀ ਮਤਲਬ ਵਧੀਆ ਲੱਗੀ ਹੋਣੀ, ਕਹਿੰਦੇ ਹੋਣੇ ਬੜੇ ਚਿਰ ਬਾਅਦ ਇਹ ਸ਼ਬਦ ਸੁਣਿਆ ਸੁੰਬਾ,
ਹਾਂ ਸੁੰਬਾ, ਹਾਂ ਸੁੰਬਾ, ਆਪਾਂ ਸੁੰਬਾ ਤਾਂ ਬੋਰੀਆਂ ਨੂੰ ਸੀਨੇ ਹੁੰਦੇ ਸੁੰਬਾ, ਉਹੀ ਨਹੀਂ?
ਹਨਾ। ਨਹੀਂ, ਉਹ ਭਾਜੀ ਸੂਆ ਹੁੰਦਾ, ਸੁੰਬਾ ਹੁੰਦਾ ਭਾਜੀ ਜਦੋਂ ਪਟਾ ਹੁੰਦਾ ਨਾ ਜਿਹੜਾ ਪੱਠੇ ਕੁਤਰਨ ਵਾਲਾ, ਉਹਦੇ ਵਿੱਚ ਜਦੋਂ ਛੇਕ ਮਾਰਦੇ ਸੀ, ਉਹ ਸੁੰਬਾ ਰੱਖ ਕੇ ਛੇਕ ਮਾਰਦੇ ਆ,
ਅੱਛਾ ਸੂਆ, ਹੂੰ ਹਾਂ ਠੀਕ ਹੈ, ਹਾਂ ਥੋੜੀ ਮਾਰ ਦੇ ਉੱਤੋਂ ਥੱਲੇ ਕੁਛ ਰੱਖ ਲੈਣਾ ਨਟ ਵਗੈਰਾ।
ਨਟ ਰੱਖ ਲੈਣਾ ਜਾਂ ਉਹ ਸੁੰਬੇ ਨਾਲ ਸਿੱਧਾ ਵੀ ਮਾਰ ਦਿੰਦੇ ਆ, ਉਹ ਜਿਹੜਾ ਪਟਾ ਕੱਟ ਹੋਇਆ ਉਹ ਸੁੰਬੇ ਦੇ ਵਿੱਚ ਚੱਲ ਜਾਂਦਾ, ਛੇਕ ਮਾਰਨ ਵਾਲੀ ਚੀਜ਼ ਆ ਉਹ।
ਹਾਂ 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 ਅੱਛਾ ਅੱਛਾ ਸੁੰਬਾ, ਠੀਕ ਹੈ ਠੀਕ ਹੈ,
ਉਹ ਇੱਦਾਂ ਰੱਖ ਕੇ ਵਿੱਚ ਸੁੰਬਾ ਮਾਰ ਦੇਣਾ, ਫਿਰ ਕੱਢ ਲੈਣਾ ਉਹਨਾਂ।
ਅੱਛਾ
ਇਹਦਾ ਜਿਹੜੇ ਸੱਕ ਆ ਜਾਂ ਜਿੰਨਾ ਜਿਹੜਾ ਅੰਦਰਲੀ ਹੱਡੀ ਆ, ਉਹ ਸੁੰਬੇ ਦੇ ਵਿੱਚੋਂ ਦੀ ਬਾਹਰ ਆ ਜਾਂਦੀ ਆ।
ਹਾਂ ਹਾਂ ਅੱਛਾ
ਫਿਰ ਉਹ ਜਿਹੜਾ ਟੱਕ ਆ ਸਾਰਾ ਹੀ, ਉਹਨੂੰ ਇਹ ਆਪਣੇ ਗੂੰਦ ਨਾਲ ਭਰਦਾ, ਉਹ ਫਿਰ ਉਹ ਗੂੰਦ ਕੱਢਦੇ ਆ ਭਾਜੀ ਵਿੱਚੋਂ।
ਹੂੰ ਅੱਛਾ ਅੱਛਾ। ਉਹ ਵੈਸੇ ਦੇਖਿਆ ਜਾਵੇ ਮੈਨੂੰ ਲੱਗਦਾ ਹੈ ਜਿਹੜਾ ਗੂੰਦ ਆ ਨਾ, ਇੱਕ ਦਰਖਤ ਦਾ ਆਪਣੇ ਆਪ ਨੂੰ ਰਿਪੇਅਰ ਕਰਨ ਦਾ ਮਟੀਰੀਅਲ ਆ।
ਹਾਂਜੀ, ਰਿਪੇਅਰ ਕਰ ਲਈ, ਐਕਸਟ੍ਰੈਕਟ ਟਾਈਪ, ਮਤਲਬ ਕਿ ਸਾਰੀ ਤਾਕਤ ਲਾ ਦਿੰਦਾ, ਤਾਂ ਕਰਕੇ ਇੰਨੀ ਪਾਵਰ ਆ ਇਹ 'ਚ।
ਹਾਂ ਆਹ ਦੇਖੋ ਜੀ, ਜਿੱਦਾਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਰਹੇ ਸੀਗੇ ਕਿ ਇਹ ਜਿਹੜਾ ਗੁਣਕਾਰੀ ਪਦਾਰਥ ਆ ਇਹ ਹੈ ਜੀ ਕਾਲਾ ਸੋਨਾ, ਸ਼ਿਲਾਜੀਤ ਤੋਂ ਵੀ ਜ਼ਿਆਦਾ ਗੁਣਕਾਰੀ ਕਾਲਾ ਸੋਨਾ। ਤੇ ਜਿੰਨਾ ਕੁ ਭਾਜੀ ਹੁਣਾਂ ਨੇ ਇਹ ਉਤਾਰਿਆ ਆ ਇਸ ਦਰਖਤ ਤੋਂ, ਜੋ ਕਿ ਹੈ ਸੁਹਾਂਜਣਾ ਦਾ ਪੇੜ, ਮੋਰਿੰਗਾ ਦਾ, ਤੇ ਇਹ ਹੈ ਜੀ ਮੋਰਿੰਗਾ ਗਮ। ਇਹ ਘੱਟੋ ਘੱਟ ਭਾਜੀ ਜੋ ਇਸ ਵੇਲੇ ਮੈਂ ਰੇਟ ਦੱਸ ਪਾਵਾਂਗਾ ਜੇ ਆਪਣੇ ਵਿਊਅਰਸ ਆ, ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ, ਤੇ ਜਿੰਨਾ ਕਿ ਕੁਆਂਟੀਟੀ ਹੈਗੀ ਆ ਘੱਟੋ ਘੱਟ ਨਹੀਂ ਤਾਂ ਇੱਕ ਹਜ਼ਾਰ ਦਾ ਹੋਣਾ ਇਹ ਘੱਟੋ ਘੱਟ।
ਹਾਂਜੀ ਹਾਂਜੀ, ਉਹ ਵਿਕਦਾ ਭਾਜੀ ਐਮਾਜ਼ੋਨ ਤੇ ਉੱਤੇ, ਤੇ ਸੌ ਗ੍ਰਾਮ ਹੋਣਾ ਹੀ ਆ ਭਾਜੀ ਇਹ,
ਹਾਂਜੀ, ਇਹ ਭਾਜੀ ਕਿੰਨੇ ਕੁ ਗ੍ਰਾਮ ਹੋਏਗਾ? ਬਸ ਸੌ ਗ੍ਰਾਮ ਹੀ ਆ ਉਹ, ਲਗਭਗ ਤਿੰਨ ਸੌ ਤੋਂ ਲੈ ਕੇ ਹਜ਼ਾਰ ਤੱਕ ਦਾ ਰੇਟ ਆ।
ਹਜ਼ਾਰ ਦੇ ਵਿੱਚ ਵਿੱਚ ਮਿਲਦਾ।
ਤੇ ਜਿੰਨਾ ਪਿਓਰ ਆਪਾਂ ਲਿਆ ਆ ਇਹ ਇਹ ਘੱਟੋ ਘੱਟ ਹਜ਼ਾਰ ਦਾ ਤਾਂ ਹੈਗਾ ਜੀ।
ਹਾਂ,
ਚਲੋ ਬਹੁਤ ਵਧੀਆ, ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ,
ਠੀਕ ਆ ਭਾਜੀ, ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ।
ਬਹੁਤ ਵਧੀਆ ਜਾਣਕਾਰੀ ਸਾਨੂੰ ਮਿਲਦੀ ਹੈ ਤੁਹਾਡੇ ਤੋਂ, ਤੇ ਮੈਂ ਚਾਹੁੰਦਾ ਆ ਹਮੇਸ਼ਾ ਹੀ ਲੋਕ ਜੁੜੇ ਰਹਿਣ ਸਾਡੇ ਨਾਲ।
ਹਾਂ ਹਾਂਜੀ,
ਤੇ ਠੀਕ ਆ ਜੀ, ਧੰਨਵਾਦ ਮੇਰੇ ਸਾਰੇ ਵਿਊਅਰਸ ਦਾ, ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
ਠੀਕ ਆ ਭਾਜੀ, ਧੰਨਵਾਦ ਭਾਜੀ ਤੁਹਾਡਾ ਵੀ, ਤੁਸੀਂ ਇੰਨਾ ਟਾਈਮ ਕੱਢ ਕੇ ਆਉਂਦੇ ਆ ਤੇ ਲੋਕਾਂ ਤੱਕ ਨਵੀਂ ਇਨਫੋਰਮੇਸ਼ਨ ਜਾਂਦੀ ਆ, ਇਹ ਬਹੁਤ ਵੱਡੀ ਗੱਲ ਆ ਭਾਜੀ।
ਭਾਜੀ ਚਲੋ ਨਹੀਂ ਭਾਜੀ ਧੰਨਵਾਦ, ਬਹੁਤ ਸੋਹਣਾ ਲੱਗਦਾ ਭਾਈ ਹੁਣਾਂ ਤੋਂ ਇਨਫੋਰਮੇਸ਼ਨ ਜਾਣ ਕੇ, ਤੇ ਅਥੈਂਟਿਕ ਇਨਫੋਰਮੇਸ਼ਨ ਮਿਲਦੀ ਹੈ ਸਾਨੂੰ। ਤੇ ਮੇਰੇ ਸਾਰੇ ਜਿਹੜੇ ਦਰਸ਼ਕ ਆ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਸਾਰੇ ਕਮੈਂਟ ਮੈਂ ਜਦੋਂ ਪੜ੍ਹਦਾ ਉਹਨਾਂ ਤੋਂ ਪਤਾ ਲੱਗਦਾ ਮੈਨੂੰ ਕਿ ਵੀ ਬਿਲਕੁਲ ਉਹ ਦੇਖ ਰਹੇ ਆ ਵੀਡੀਓਜ਼ ਨੂੰ ਤੇ ਉਹਨਾਂ ਨੂੰ ਨੌਲੇਜ, ਬਹੁਤ ਵਧੀਆ ਨੌਲੇਜ ਮਿਲ ਰਹੀ ਆ, ਅਥੈਂਟਿਕ ਨੌਲੇਜ ਮਿਲ ਰਹੀ ਆ।
ਜੀ ਜੀ। ਹੂੰ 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 ਹੂੰ।
ਤੇ ਚਲੋ ਠੀਕ ਆ ਜੀ, ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਦੇ ਲਈ, ਤੇ ਕਾਲੇ ਸੋਨੇ ਬਾਰੇ ਜ਼ਰੂਰ ਯਾਦ ਰੱਖਿਓ। ਤੇ ਪਲੀਜ਼ ਅਗਰ ਕਿਸੇ ਨੇ ਵੀ ਇਸ ਦਰਖਤ ਤੋਂ ਕਾਲਾ ਸੋਨਾ ਲੈਣਾ ਆ ਆਪਣੇ ਆਸ-ਪਾਸ, ਤਾਂ ਦਰਖਤ ਦੀ ਛਿੱਲ ਨੂੰ ਨਾ ਖਰਾਬ ਕਰਿਓ, ਦਰਖਤ ਨਾ ਖਰਾਬ ਕਰਿਓ। ਇਹੀ ਭਾਜੀ ਹੁਣਾਂ ਨੇ ਮੈਸੇਜ ਪਹਿਲਾਂ ਵੀ ਦਿੱਤਾ ਮੈਨੂੰ ਤੇ ਹੁਣ ਵੀ ਦੇ ਰਹੇ ਆ। ਅਸੀਂ ਹਮੇਸ਼ਾ ਹੀ ਇਹ ਕੋਸ਼ਿਸ਼ ਕਰਦੇ ਹਾਂ ਕਿ ਦਰਖਤ ਨਾ ਖਰਾਬ ਹੋਣ ਜੇਕਰ ਕਿਸੇ ਨੇ ਉਸ ਤੋਂ ਬੈਨੀਫਿਟ ਲੈਣਾ। ਤੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye. ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।